ਸੁਖਬੀਰ ਸਿੰਘ, ਤੂੰ ਚੜਿਆ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦਾ ਸੀ, ਉਹਨਾਂ ਨੇ ਤੈਨੂੰ ਜਾੜਤਾ। ਉਹ ਲੋਕ ਤਾਂ ਮਰ ਗਏ, ਉਹ ਤੁਹਾਨੂੰ ਜਿਤਾਉਂਦੇ ਮਰ ਗਏ, ਤੁਹਾਨੂੰ ਹਰਾਉਂਦੇ ਮਰ ਗਏ, ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ ਪਿਆ। ਤੈਨੂੰ ਪੰਜਾਬ ਦੇ ਲੋਕਾਂ ਨੇ ਤਾਂ ਬੇਦਖਲ ਕੀਤਾ, ਹਲੇ ਤੱਕ ਤੂੰ ਸਮਝਿਆ ਨਹੀਂਗਾ। ਤੁਹਾਡੀ ਸਰਕਾਰ ਵੇਲੇ ਵੀ ਇਹ ਜਿਹੜਾ ਚਿੱਟਾ ਚੱਲਿਆ, ਤੁਸੀਂ ਬੰਦ ਕਿਉਂ ਨਹੀਂ ਕਰਾ ਸਕੇ? ਜਦੋਂ ਤੇਰੀ ਸਰਕਾਰ ਸੀ, ਥਾਣੇ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਸਲੂਟ ਵੱਜਦੇ ਸੀਗੇ। ਉਹ ਅੱਜ ਵੀ ਤੇਰੇ ਲੀਡਰਾਂ ਦਾ ਦਬਕਾ ਚੱਲਦਾ। ਜਦੋਂ ਭੁਚਾਲ ਜਿਹਾ ਆਇਆ ਤੇ ਲੋਕਾਂ ਦੇ ਘਰ ਡਿੱਗੇ ਆ, ਤੂੰ ਪੰਜ ਲੱਖ ਰੁਪਈਆ ਕਹਿ ਗਿਆ ਡੀਸੀ ਸਾਹਿਬ ਨੂੰ, ਕੀ ਉਸ ਤੋਂ ਬਾਅਦ ਪੁੱਛਿਆ ਉਹਨਾਂ ਨੂੰ ਪੰਜ ਲੱਖ ਮਿਲ ਗਿਆ ਕਿ ਨਹੀਂ ਮਿਲਿਆ? ਜਿਵੇਂ ਕੱਟਾ ਰਿੰਗਦਾ ਹੁੰਦਾ ਨਾ, ਉਵੇਂ ਤੁਸੀਂ ਸਾਰੀ akalidal ਜਿਹੜਾ ਰਿੰਗ ਰਿਹਾ, ਇਹ ਮੈਨੂੰ ਕਹਿਣਾ ਪਊਗਾ। ਤੁਸੀਂ ਇਹ ਕਹਿ ਰਹੇ ਆ ਕਿ ਤੁਹਾਡੀ ਖੇਤਰੀ ਪਾਰਟੀ ਆ, ਇਹਨੂੰ ਖਤਮ ਕਰ ਰਹੇ ਆ, ਇਹ ਆ ਕੇ ਬਹਿ ਗਏ ਆ, ਇਹ ਦਿੱਲੀ ਵਾਲੇ ਆ ਕੇ ਬਹਿ ਗਏ ਆ, ਇਹਨਾਂ ਕੋਲੋਂ ਬਚ ਜਾਓ। ਮੈਂ ਪੰਜ ਕੁ ਮਿੰਟ ਗੱਲਾਂ ਕਰੂੰਗਾ, ਪੰਜਾਂ ਮਿੰਟਾਂ ਦੇ ਵਿੱਚ ਉਹ ਗੱਲਾਂ ਦੱਸ ਦੂੰਗਾ ਜਿਹੜੀਆਂ ਕਦੇ ਤੂੰ ਗੱਲਾਂ ਮਹਿਸੂਸ ਨਹੀਂ ਕੀਤੀਆਂ। ਜੇਕਰ ਇਹ ਦਿੱਲੀ ਵਾਲੇ ਸੀਗੇ ਤੇ ਜੇਕਰ ਪੰਜਾਬ ਦੇ ਲੋਕਾਂ ਨੇ ਜਿਤਾਇਆ, ਤਾਂ ਜਦੋਂ ਘਰ ਦੇ ਮਾਲਕ ਨੂੰ ਘਰੋਂ ਬਾਹਰ ਕੱਢਿਆ ਜਾਵੇ, ਇਹਦਾ ਮਤਲਬ ਇਹ ਹੁੰਦਾ ਕਿ ਉਹ ਬੰਦਾ ਕੰਮ ਚੋਰ ਆ, ਉਹ ਕੰਮ ਨਹੀਂ ਕਰਦਾ। ਇਹਦਾ ਮਤਲਬ ਉਹ ਆ ਕਿ ਉਹ ਬੇਈਮਾਨ ਆ, ਉਹ ਘਰ ਤੇ ਕੋਈ ਨਾ ਕੋਈ ਕੰਮ ਕਰ ਰਿਹਾ, ਉਹਨੂੰ ਬੇਦਖਲ ਤਾਂ ਕੀਤਾ ਜਾਂਦਾ। ਤੈਨੂੰ ਪੰਜਾਬ ਦੇ ਲੋਕਾਂ ਨੇ ਤਾਂ ਬੇਦਖਲ ਕੀਤਾ, ਹਲੇ ਤੱਕ ਤੂੰ ਸਮਝਿਆ ਨਹੀਂਗਾ। ਹੁਣ ਤੂੰ ਕਹਿ ਰਿਹਾ ਕਿ ਨਾ ਤਾਂ ਜਦੋਂ ਆ ਗੜੇ ਆਉਂਦੇ ਆ, ਨਾ ਤੁਹਾਨੂੰ ਉਦੋਂ ਪੈਸੇ ਮਿਲਦੇ ਆ, ਨਾ ਜਦੋਂ ਹੜ੍ਹ ਆਉਂਦੇ ਆ, ਨਾ ਤੁਹਾਨੂੰ ਉਦੋਂ ਪੈਸੇ ਮਿਲਦੇ ਆ। ਮੈਂ ਸੁਖਬੀਰ ਸਾਹਿਬ ਜੀ, ਇੰਨੀਆਂ ਗੱਲਾਂ ਦੇ ਮੈਂ ਤੁਹਾਨੂੰ ਜਵਾਬ ਦੇ ਦੇਵਾਂ ਕਿ ਇਹੋ ਜਿਹੇ ਬੀ ਤਾਂ ਤੁਹਾਡੇ ਵੀ ਆਉਂਦੇ ਰਹੇ ਆ। ਜੇਕਰ ਤੁਸੀਂ ਕਿਸਾਨਾਂ ਦਾ ਚੰਗਾ ਕੀਤਾ ਹੁੰਦਾ, ਤੁਸੀਂ ਮਜ਼ਦੂਰਾਂ ਦਾ ਚੰਗਾ ਕੀਤਾ ਹੁੰਦਾ, ਤੁਸੀਂ ਦੁਕਾਨਦਾਰਾਂ ਦਾ ਚੰਗਾ ਕੀਤਾ ਹੁੰਦਾ, ਲੋਕਾਂ ਦਾ ਦਿਮਾਗ ਨਹੀਂ ਖਰਾਬ ਸੀ ਕਿ ਤੁਹਾਡੀ ਸਰਕਾਰ ਦੋ ਵਾਰੀ ਹਰਾ ਦਿੰਦੇ ਤੇ ਲੋਕਾਂ ਨੇ ਆਪਦਾ ਫਰਜ਼ ਨਿਭਾ ਕੇ ਤੁਹਾਨੂੰ ਦੋ ਵਾਰੀ ਜਿਤਾਇਆ ਵੀ ਆ। ਸੁਖਬੀਰ ਸਾਹਿਬ, ਆਹ ਤੁਹਾਡੀਆਂ ਗੱਲਾਂ ਹੀ ਮੈਂ ਸੁਣੀ ਜਾਂਦਾ ਤੇ ਗੱਲਾਂ ਦੇ ਵਿੱਚੋਂ ਇਹ ਕੱਢਿਆ, ਆਖੇ ਸ਼ਰਾਬ ਦੇ ਵਿੱਚੋਂ ਸੌ ਕਰੋੜ ਰੁਪਏ ਦਾ ਘੁਟਾਲਾ ਹੁੰਦਾ ਆ, ਤਿੰਨ ਤਿੰਨ ਸੌ ਕਰੋੜ ਰੁਪਏ ਦਾ ਘੁਟਾਲਾ ਹੋ ਜਾਂਦਾ, ਇਹਨੇ ਐ ਕਰਤਾ, ਇਹਨੇ ਆਹ ਕਰਤਾ। ਉਹ ਯਾਰ ਛੱਡੋ ਯਾਰ। ਫੇਰ ਤੂੰ ਇਹ ਕਹਿ ਰਿਹਾ ਕਿ ਜਿਹੜਾ ਨਸ਼ਾ, ਉਹ ਮੈਂ ਆਪਦੇ ਐਸਐਸਪੀਆਂ ਤੋਂ ਪੁੱਛਿਆ, ਫਲਾਨੇ ਤੋਂ ਪੁੱਛਿਆ, ਤੇ ਕਿਤੇ ਪੁੱਛਿਆ, ਉਹ ਕਹਿੰਦੇ ਜੀ ਇਹਨਾਂ ਦੇ ਐਮਐਲਏ ਵਿਕਾ ਰਹੇ ਆ, ਉਹਨਾਂ ਦਾ ਮਹੀਨਾ ਬੰਨਿਆ ਹੋਇਆ, ਉਹ ਮਹੀਨਾ ਇਹਨਾਂ ਨੇ ਬੰਨਿਆ ਹੋਇਆ ਜਿਹੜੇ ਨਸ਼ਾ ਵੇਚਦੇ ਆ, ਕਿਸੇ ਨਾਲ ਚਾਰ ਲੱਖ, ਕਿਸੇ ਨਾਲ ਪੰਜ ਲੱਖ ਬੰਨਿਆ ਹੋਇਆ। ਤੁਹਾਡੇ ਘਰਾਂ ਦੇ ਵਿੱਚ ਨਸ਼ਾ ਇਹਨਾਂ ਨੇ ਘਰੇ ਵਾੜਤਾ।
ਤੁਹਾਡੀ ਸਰਕਾਰ ਵੇਲੇ ਵੀ ਇਹ ਜਿਹੜਾ ਚਿੱਟਾ ਚੱਲਿਆ, ਤੁਸੀਂ ਬੰਦ ਕਿਉਂ ਨਹੀਂ ਕਰਾ ਸਕੇ? ਨਾਲੇ ਸੁਖਬੀਰ ਬਾਦਲ ਫਿਰੋਜ਼ਪੁਰ ਦਾ ਐਮਪੀ ਆ ਤੇ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਦੀ ਐਮਪੀ ਆ। ਬਠਿੰਡਾ ਤੇ ਫਿਰੋਜ਼ਪੁਰ ਪੰਜਾਬ 'ਚ ਹੀ ਪੈਂਦਾ, ਨੌ ਹਲਕੇ ਪੈਂਦੇ ਆ ਫਿਰੋਜ਼ਪੁਰ ਦੇ ਵਿੱਚ। ਲਗਭਗ ਤੁਸੀਂ ਇਹਨਾਂ ਨੌ ਹਲਕਿਆਂ ਦੇ ਵਿੱਚ ਤੁਹਾਡੇ ਸਾਰੇ ਦੇ ਸਾਰੇ ਹੀ ਸ਼੍ਰੋਮਣੀ akalidal ਦੇ ਲੀਡਰ ਬੈਠੇ ਆ, ਹਰ ਪਿੰਡ ਦੇ ਵਿੱਚ ਲੀਡਰ ਬੈਠੇ ਆ। ਜਾਂ ਜੇ ਤੂੰ ਪੰਜਾਬ ਦਾ ਭਲਾ ਕਰਾਉਣ ਨੂੰ ਫਿਰਦਾ ਤਾਂ ਤੇਰੇ ਨਾਲ ਖੜਾਂਗੇ। ਪਹਿਲਾਂ ਤੂੰ ਹਰ ਪਿੰਡ ਦੇ ਵਿੱਚੋਂ ਆਪਦੇ ਲੀਡਰਾਂ ਨੂੰ ਇਹ ਕਹਿ ਕੇ ਪਿੰਡਾਂ ਦੇ ਵਿੱਚੋਂ ਚਿੱਟਾ ਬੰਦ ਕਰਾਓ। ਜਦੋਂ ਤੇਰੀ ਸਰਕਾਰ ਸੀ, ਥਾਣੇ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਸਲੂਟ ਵੱਜਦੇ ਸੀਗੇ। ਉਹ ਅੱਜ ਵੀ ਤੇਰੇ ਲੀਡਰਾਂ ਦਾ ਦਬਕਾ ਚੱਲਦਾ, ਉਹ ਅੱਜ ਵੀ ਸੁਖਬੀਰ ਸਿੰਘ ਦਬਕਾ ਚੱਲਦਾ। ਕਿਉਂ ਨਹੀਂ ਤੁਸੀਂ ਆ ਭਲਾ ਪੰਜਾਬ ਦਾ ਕਰਦੇ? ਜੇਕਰ ਤੁਸੀਂ ਸਾਡੀ ਖੇਤਰੀ ਪਾਰਟੀ ਸੀ ਤਾਂ ਤੁਸੀਂ ਖੇਤਰ ਦਾ ਭਲਾ ਕਰਨਾ ਸੀ, ਨਾ ਕਿ ਗੱਡੀਆਂ ਚੰਗੀਆਂ ਲੈਣੀਆਂ ਸੀ। ਰੇਤੇ ਬੈਨ ਤੁਹਾਡੇ ਵਾਰੀ ਵੀ ਹੁੰਦੇ ਰਹੇ ਆ, ਆਹ ਲੋਕਾਂ ਦੇ ਕੰਮ ਤੁਹਾਡੇ ਵਾਰੀ ਵੀ ਰੁਕਦੇ ਰਹੇ ਆ। ਜਦੋਂ ਪੰਜ ਸਾਲਾਂ ਦਾ ਫਿਰ ਤੈਨੂੰ ਇਸ ਪੰਜਾਬ ਦਾ ਕਹਿਣ ਤੋਂ ਭਾਵ ਮੇਰੀ ਤਾਂ ਬੋਲੀ ਹੈਗੀ ਪੁੱਠੀ ਜੀ, ਫਿਰ ਤੈਨੂੰ ਇੱਥੋਂ ਜਦੋਂ ਬਣਾਤਾ ਨਾ ਜੱਜ ਬਣਾਤਾ, ਤੈਨੂੰ ਕਹਿਣਾ ਤਾਂ ਮੈਂ ਕੁਝ ਹੋਰ ਸੀ ਵੀ ਜਦੋਂ ਤੈਨੂੰ ਸਿੱਧੇ ਤੌਰ ਤੇ ਕਹਿ ਲਾ ਭਰਾਵਾ, ਜਿਹੜਾ ਪੰਜਾਂ ਸਾਲਾਂ ਵਾਸਤੇ ਪ੍ਰਾਹੁਣਾ ਜਿਹੜਾ ਮੁੱਖ ਮੰਤਰੀ ਬਣਾਉਂਦੇ ਨਾ, ਉਹ ਪ੍ਰਾਹੁਣਿਆਂ ਤਰ੍ਹਾਂ ਰੁੱਸਦਾ ਤੇ ਪ੍ਰਾਹੁਣਿਆਂ ਤਰ੍ਹਾਂ ਤੰਗ ਕਰਦਾ। ਮਾਫੀ ਚਾਹੁੰਦਾ ਨਾਲੇ ਹੁਣੇ ਮੈਂ ਗੱਲ ਕਹਿਣ ਲੱਗਿਆ, ਜਦੋਂ ਤੈਨੂੰ ਮੁੱਖ ਮੰਤਰੀ ਬਣਾਤਾ ਉਦੋਂ ਤੂੰ ਵੀ ਪੰਜਾਬ ਦੇ ਲੋਕਾਂ 'ਚ ਥਿਆਉਂਦਾ ਨਹੀਂਗਾ। ਫਿਰ ਤੂੰ ਇਹ ਕਿਹਾ ਗੜੇ ਆਏ ਮੀਂਹ ਆਏ, ਕੇਜਰੀਵਾਲ ਥਿਆਇਆ ਕਿਤੇ? ਉਹ ਥਿਆਇਆ ਤਾਂ ਤੂੰ ਵੀ ਨਹੀਂਗਾ, ਪਹਿਲਾਂ ਤੁਸੀਂ ਵੀ ਨਹੀਂ ਥਿਆਉਂਦੇ ਸੀ। ਬਕੈਣ ਵਾਲੇ ਜਦੋਂ ਜਿਹੜਾ ਕਹਿ ਲਓ ਜਦੋਂ ਭੁਚਾਲ ਜਾ ਆਇਆ ਤੇ ਲੋਕਾਂ ਦੇ ਘੱਟ ਗਿਆ, ਤੂੰ ਪੰਜ ਲੱਖ ਰੁਪਈਆ ਕਹਿ ਗਿਆ ਡੀਸੀ ਸਾਹਿਬ ਨੂੰ, ਕਿ ਉਦੋਂ ਬਾਅਦ ਪੁੱਛਿਆ ਉਹਨਾਂ ਨੂੰ ਪੰਜ ਲੱਖ ਮਿਲ ਗਿਆ ਕਿ ਨਹੀਂ ਮਿਲਿਆ? ਉਹ ਮੁਕਤਸਰ ਦੀਆਂ ਰੇਲੀਆਂ ਦੇ ਵਿੱਚ ਜਾ ਕੇ ਤੁਸੀਂ ਆ ਉਹਨਾਂ ਚਿਰ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਹੋ ਸਕਦਾ ਜਿੰਨਾ ਚਿਰ ਤੇਰੇ ਭਾਸ਼ਣਾਂ ਦੇ ਅੱਗੇ ਹਜ਼ਾਰਾਂ ਕੁਰਸੀਆਂ ਲੱਗੀਆਂ ਹੋਣਗੀਆਂ। ਚਾਹੇ ਕਿਸੇ ਲੀਡਰ ਦੇ ਅੱਗੇ ਵੀ ਜਦੋਂ ਹਜ਼ਾਰਾਂ ਕੁਰਸੀਆਂ ਤੇ ਬੈਠੇ ਲੋਕ ਬੈਠੇ ਹੋਣਗੇ ਪੰਜਾਬ ਦੇ, ਉਹਨਾਂ ਚਿਰ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੁਖਬੀਰ ਸਿੰਘ, ਪੰਜਾਬ ਦਾ ਭਲਾ ਕਰਾਉਣਾ ਤਾਂ ਕਰਾ। ਉਹ ਤੇਰੇ ਵਾਰੀ ਵੀ ਸਕੂਲਾਂ 'ਚ ਟੀਚਰ ਪੂਰੇ ਨਹੀਂ ਹੁੰਦੇ ਸੀ, ਤੇਰੇ ਵਾਰੀ ਵੀ ਡੀਸੀ ਦਫ਼ਤਰਾਂ 'ਚ ਪੰਜਾਬ ਦੇ ਗਰੀਬ ਲੋਕਾਂ ਦੇ ਕੰਮ ਨਹੀਂ ਹੁੰਦੇ ਸੀ, ਤੇਰੇ ਵਾਰੀ ਵੀ ਥਾਣੇ ਕਚਹਿਰੀਆਂ ਦੇ ਵਿੱਚ ਇੱਕ ਅੱਧਾ ਲੀਡਰ ਚਾਹੀਦਾ ਹੁੰਦਾ ਸੀ। ਉਹ ਲੋਕ ਤਾਂ ਮਰ ਗਏ, ਉਹ ਤੁਹਾਨੂੰ ਜਿਤਾਉਂਦੇ ਮਰ ਗਏ, ਤੁਹਾਨੂੰ ਹਰਾਉਂਦੇ ਮਰ ਗਏ, ਪੰਜਾਬ ਦੇ ਲੋਕਾਂ ਦੇ ਪੱਲੇ ਕੱਖ ਨਹੀਂ ਪਿਆ।
ਜੇ ਤੁਸੀਂ ਵਾਕਈ ਖੇਤਰ ਦੀ ਪਾਰਟੀ ਸੀ ਤਾਂ ਤੁਹਾਡਾ ਜਿਹੜਾ ਮਜੀਠੀਆ ਰਿਸ਼ਤੇਦਾਰ, ਜਿਹਦੇ ਕੋਲ ਕਹਿੰਦੇ ਰੇਂਜ ਰੋਵਰ ਤੱਕ ਦੀਆਂ ਗੱਡੀਆਂ, ਉਹ ਭਰਾਵੋ ਜਿਨ੍ਹਾਂ ਨੇ ਪੰਜਾਬ ਨੂੰ, ਜਿਨ੍ਹਾਂ ਨੇ ਸੂਬੇ ਨੂੰ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣਾ ਹੁੰਦਾ, ਉਹਨਾਂ ਕੋਲ ਸਾਈਕਲ ਹੁੰਦੇ ਆ, ਉਹਨਾਂ ਕੋਲ ਗੱਡੀਆਂ ਨਹੀਂ ਹੁੰਦੀਆਂ। ਹਾਂ, ਬੇਸ਼ੱਕ ਦੀ ਗੱਡੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿੰਨਾ ਜਿੰਨਾ ਦਾ ਕਹਿ ਲੋ ਕਬੀਲਾ ਮਾੜਾ ਹੋ ਜੇ, ਕਹਿਣ ਤੋਂ ਭਾਵ ਪੰਜਾਬ ਮਾੜਾ ਸੀ, ਨਸ਼ੇ ਦੇ ਵਿੱਚ ਮਰਿਆ। ਤੇਰੇ ਵਾਰੀ ਵੀ ਵੀਜ਼ੇ ਲੱਗਣੇ ਸ਼ੁਰੂ ਹੋ ਗਏ, ਤੁਸੀਂ ਕਿਉਂ ਨਹੀਂ ਰੋਕਿਆ? ਕਿਹੜੀ ਗੱਲੋਂ ਨਹੀਂ ਰੋਕਿਆ? ਫਿਰ ਤੁਸੀਂ ਇਹ ਕਿਹਾ ਕਿ ਯੂਪੀ ਬਿਹਾਰ ਤੋਂ ਉਧਰ ਇੱਥੇ ਕੰਮ ਕਰਨ ਆਉਂਦੇ ਆ, ਪਰ ਆਪਣੇ ਜਿਹੜੇ ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਲੋਕ ਆ, ਜਿਹੜੇ ਵਪਾਰੀ ਆ, ਉਹ ਜਾ ਕੇ ਫੈਕਟਰੀਆਂ ਉਧਰ ਖੋਲਦੇ ਆ। ਤੇਰੇ ਵਾਰੀ ਇੱਕ ਵੀ ਬੰਦਾ ਗਿਣਾ ਕਿਹੜੀ ਇੱਥੇ ਬੂਟਾਂ ਦੀ ਫੈਕਟਰੀ ਸੀ? ਕੀ ਕੀਤਾ ਜਲਾਲਾਬਾਦ ਹਲਕੇ ਦੇ ਵਾਸਤੇ? ਕੀ ਕੀਤਾ? ਦੋ ਲੱਖ ਗਿਆਰਾਂ ਹਜ਼ਾਰ ਨੌ ਸੌ ਅੜਤਾਲੀ ਵੋਟਾਂ ਇਸ ਹਲਕੇ ਦੀਆਂ। ਮੈਨੂੰ ਦੱਸ ਦੇ ਸੋਹਣਿਆ ਪਿਆਰਿਆ ਵੀਰਾ, ਇਹਨਾਂ ਦੋ ਲੱਖ ਗਿਆਰਾਂ ਹਜ਼ਾਰ ਨੌ ਸੌ ਅੜਤਾਲੀ ਲੋਕਾਂ ਵਾਸਤੇ ਤੂੰ ਕੀ ਕੀਤਾ? ਤੇਰੇ ਲੀਡਰਾਂ ਦੇ ਕੋਲ ਪੈਸਾ ਵੀ ਆਇਆ, ਤੇਰੇ ਲੀਡਰਾਂ ਦੇ ਕੋਲ ਗੱਡੀਆਂ ਵੀ ਆਈਆਂ, ਤੇਰੇ ਲੀਡਰ ਅੱਜ ਵੀ ਭੁੱਖੇ ਨਹੀਂ ਬੈਠੇ। ਜਿਹੜੇ ਤੈਨੂੰ ਵੋਟਾਂ ਪਾਉਣ ਵਾਲੇ ਸੀ ਅੱਜ ਵੀ ਭੁੱਖੇ ਬੈਠੇ ਆ, ਉਹ ਕੱਲ ਵੀ ਭੁੱਖੇ ਸੀ। ਉਹ ਮੈਨੂੰ ਦੱਸ ਤਾਂ ਦੇ ਭਰਾਵਾ, ਤੂੰ ਖੇਤਰੀ ਪਾਰਟੀ ਦਾ ਨਾਂ ਲੈਣਾ, ਤੂੰ ਸਾਡੇ ਖੇਤਰ ਵਾਸਤੇ ਕੀਤਾ ਕੀ ਆ? ਸਾਨੂੰ ਦੱਸ ਤਾਂ ਦੇ ਸੁਖਬੀਰ ਸਿਆਂ, ਜਿੰਨਾ ਤੈਨੂੰ ਦੁੱਖ ਆ ਓਨਾ ਸਾਨੂੰ ਦੁੱਖ ਆ ਤੇਰੀ ਪਾਰਟੀ ਖਤਮ ਹੋਣ ਦਾ। ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ, ਤੈਨੂੰ ਉਹਨਾਂ ਨੇ ਉਜਾੜਿਆ ਆ। ਤੇਰੇ ਐਸ ਜਲਾਲਾਬਾਦ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਜਵੀਂ ਤੱਕ ਦੇ ਸਕੂਲ ਰਹਿ ਗਏ। ਉਹ ਤੈਨੂੰ ਪਿੰਡਾਂ ਦੇ ਲੋਕ ਰੋ ਰੋ ਮਰ ਗਏ, ਉਹ ਸਾਡੀਆਂ ਧੀਆਂ ਦੂਰ ਪੜਨ ਜਾਂਦੀਆਂ, ਓਏ ਅੱਠਵੀਂ ਤੋਂ ਬਾਅਦ ਸਾਡੇ ਸਕੂਲ ਨਹੀਂ ਹੈਗਾ। ਤੇਰੇ ਪਿੰਡਾਂ ਦੇ ਲੀਡਰਾਂ ਨੇ ਉਹ ਸਕੂਲ ਬਾਰ੍ਹਵੀਂ ਤੱਕ ਦੇ ਨਹੀਂ ਹੋਣ ਦਿੱਤੇ। ਉਹ ਤੈਨੂੰ ਉਹਨਾਂ ਦੇ ਸਰਾਫ ਨੇ ਮਾਰਿਆ, ਤੈਨੂੰ ਉਹਨਾਂ ਦੀ ਲੋਕਾਂ ਦੀ ਪਾਵਰ ਨੇ ਮਾਰਿਆ। ਮੈਂ ਫਿਰ ਤੋਂ ਕਹਿਣਾ ਕਿ ਸੁਖਬੀਰ ਸਾਹਿਬ, ਜ਼ੋਰ ਲਾਉਣ ਦਾ ਹੁਣ ਕੋਈ ਫਾਇਦਾ ਨਹੀਂ। ਮੈਂ ਇਹ ਕਹਿਣਾ ਕਿ ਜਿਹੜਾ ਤੁਹਾਡੇ ਕੋਲ ਪੈਸਾ ਪਿਆ ਤੁਸੀਂ ਉਹਦਾ ਲੋਕਾਂ ਤੇ ਲਾਓ। ਹਸਪੀਟਲ ਦਾ ਤੁਸੀਂ ਆ ਦਸ ਸਾਲ ਰਾਜ ਕੀਤਾ ਆ। ਲੋਕੋ, ਮੈਂ ਗਲਤ ਆ? ਸ਼੍ਰੋਮਣੀ akalidal ਦੇ ਮੇਰੇ ਯੋਧਿਓ, ਮੈਂ ਤੁਹਾਨੂੰ ਕਹਿਣਾ ਜੇ ਮੈਂ ਗਲਤ ਆ ਤਾਂ ਤੁਸੀਂ ਕਹਿ ਦਿਓ ਜੀ। ਇਹਨਾਂ ਦਾ ਇਲਾਜ ਇਹਨਾਂ ਨੇ ਰਾਜ ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ ਆ, ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ ਆ। ਇਹ ਆਪਦੇ ਮੂੰਹੋਂ ਕਹਿੰਦਾ ਦਸ ਸਾਲ ਸਰਕਾਰ ਰਹੀ, ਉਹ ਇਹਨਾਂ ਦੇ ਕੋਲੋਂ ਆਪਦੇ ਇਲਾਜ ਵਾਸਤੇ ਹਸਪੀਟਲ ਨਹੀਂ ਬਣੇ ਤੇ ਲੋਕਾਂ ਵਾਸਤੇ ਸਵਾਹ ਬਣਾਤਾ। ਜੇਕਰ ਸਿਹਤ, ਸਿੱਖਿਆ, ਰੁਜ਼ਗਾਰ ਤੁਸੀਂ ਲੋਕਾਂ ਨੂੰ ਦਿੱਤਾ ਹੁੰਦਾ, ਇਹ ਲੋਕਾਂ ਦੇ ਕੋਲ ਸਿਹਤ, ਸਿੱਖਿਆ, ਰੁਜ਼ਗਾਰ ਪਿਆ ਹੁੰਦਾ, ਉਹ ਕਦੇ ਵੀ ਤੂੰ ਹਾਰਦਾ ਨਹੀਂ ਸੀ। ਤੁਸੀਂ ਕਿਸਾਨਾਂ ਦੇ ਵੀ ਡੰਡੇ ਮਾਰੇ, ਤੁਸੀਂ ਮਜ਼ਦੂਰਾਂ ਨੂੰ ਦਿਮਾਗੀ ਮਾਰਿਆ, ਉਹਨਾਂ ਦੀਆਂ ਧੀਆਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਗਿਆਰਾਂ ਹਜ਼ਾਰ ਦੀ ਨੌਕਰੀ ਨਹੀਂ ਦਿੱਤੀ, ਇਕਵੰਜਾ ਹਜ਼ਾਰ ਦੀ ਸਗਨ ਸਕੀਮ ਦਿੱਤੀ ਵੀ ਆਪੇ ਜ਼ਿੰਦਗੀ ਦੇ ਵਿੱਚ ਉਹਨੂੰ ਇਕਵੰਜਾ ਹਜ਼ਾਰ ਦੇ ਦਿਓ ਤੇ ਖਹਿੜਾ ਛਡਾ ਲਓ। ਆਟਾ, ਰਾਸ਼ਨ, ਦਾਲ ਦਿੱਤਾ, ਉਹਨਾਂ ਦਾ ਪੁੱਤ ਪੜ੍ਹਿਆ ਲਿਖਿਆ ਸੀ, ਪੰਦਰਾਂ ਹਜ਼ਾਰ ਰੁਪਏ ਦੀ ਫਲੱਸ਼ ਦਿੱਤੀ। ਉਹ ਆ ਲਓ ਜੀ, ਇਹ ਪੰਦਰਾਂ ਹਜ਼ਾਰ ਚ ਬਣਾਓ ਫਲੱਸ਼। ਜਦੋਂ ਸਰਕਾਰੀ ਥਾਵਾਂ ਤੇ ਲੈਟਰਿੰਗ ਬਾਥਰੂਮ ਬਣਦੇ ਆ, ਉਹਨਾਂ ਦਾ ਲੱਖਾਂ ਰੁਪਈਆ ਬਿੱਲ ਪਾਇਆ ਜਾਂਦਾ। ਫਿਰ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਬਾਥਰੂਮ ਲੈਟਰਿੰਗ ਬਣਦਾ, ਉਹ ਲੱਖਾਂ ਰੁਪਈਆਂ 'ਚ ਤਿਆਰ ਹੁੰਦਾ, ਹਜ਼ਾਰਾਂ ਰੁਪਈਆਂ 'ਚ ਉਹਨਾਂ ਦੇ ਜਿਹੜੇ ਸ਼ਾਵਰ ਸ਼ੂਵਰ ਜੇ ਕੀ ਵੱਜਦੇ ਆ, ਉਹ ਜਿਹੜੇ ਉਹ ਕੀ ਕਹਿੰਦੇ ਆ, ਆਪਣੇ ਗਰੀਬਾਂ ਚੋਂ ਜੋ ਲੱਗਣੇ ਹੋਏ ਮਹਾਰਾਜ ਲਵਾਊਗਾ ਫੰਭਾਰੇ ਜੇ, ਤੁਸੀਂ ਉਹ ਹਜ਼ਾਰਾਂ ਰੁਪਈਆਂ ਦੇ ਲਵਾ ਲੈਨੇ ਆ। ਉਹ ਭਰਾਵੋ, ਕਦੇ ਪੁੱਛੋ ਤਾਂ ਸਹੀ, ਆਖੇ ਮਾਂ ਤਾਂ ਫੋਸੀ ਫੋਸੀ ਫਿਰੇ, ਪੁੱਤ ਘੀਰੇ ਬਖਸ਼ਦਾ ਫਿਰੇ। ਉਹ ਤੇਰੇ ਨਾਲ ਗੱਡੀਆਂ ਦਾ ਕਾਫਲਾ ਚੱਲਦਿਆ ਪੰਜਾਬ ਦੇ ਯੋਧਿਆ ਸੁਖਬੀਰ ਬਾਦਲ ਜੀ, ਤੁਹਾਡੇ ਨਾਲ ਗੱਡੀਆਂ ਦਾ ਕਾਫਲਾ। ਜਦੋਂ ਸਾਡੇ ਗਰੀਬ ਲੋਕ ਤੁਰਦੇ ਆ, ਚਾਹੇ ਗਰੀਬ ਕਿਸਾਨ ਤੁਰਦਾ, ਉਹਦੇ ਨਾਲ ਉਹਦਾ ਗਵਾਂਢੀ ਨਹੀਂ ਤੁਰਦਾ। ਇਹਦਾ ਜ਼ਿੰਮੇਦਾਰ ਕੌਣ ਆ? ਤੁਸੀਂ ਕਿਉਂ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਮਾਰਿਆ? ਉਹ ਤੁਸੀਂ, ਮੈਂ ਗੱਲ ਦੱਸ ਦਿੰਨਾ, ਪੰਜਾਬ ਦੀ ਖੇਤਰੀ ਪਾਰਟੀ, ਸਾਡੇ ਪੰਜਾਬ ਦੇ ਹੀਰਿਆ, ਸਾਡੇ ਪੰਜਾਬ ਦੇ ਹੀਰਾਂ ਦੀਆਂ ਖਾਨਾਂ ਦੇ ਵੀਰਾ, ਮੈਂ ਤੈਨੂੰ ਇੱਕ ਬੇਨਤੀ ਕਰ ਦੇਵਾਂ ਕਿ ਮੇਰੀ ਬਹੁਤ ਸੋਹਣੀ ਗੱਲ ਹੈ, ਇਹਨੂੰ ਧਿਆਨ ਦੇ ਨਾਲ ਸੁਣ ਲਵੀਂ। ਕਾਸ਼ ਕਿਤੇ ਤੇਰਾ ਦਿਮਾਗ ਵੀ ਉਹਨਾਂ ਰਾਜਿਆਂ ਵਰਗਾ ਹੁੰਦਾ ਜਿਹੜੇ ਕੋਈ ਚੰਗੇ ਰਾਜੇ ਸੀ। ਜਦੋਂ ਰਾਜਾ ਆਪਦੀ ਪਰਜਾ ਦਾ ਘਾਣ ਕਰੇ, ਜਦੋਂ ਰਾਜਾ ਆਪਦੀ ਪਰਜਾ ਦਾ ਬੇੜਾ ਗਰਕ ਕਰੇ, ਉਹ ਇਹ ਸਮਝ ਲੈ ਕਿ ਮੈਂ ਬੇੜਾ ਗਰਕ ਉਹਨਾਂ ਦਾ ਨਹੀਂ, ਬੇੜਾ ਗਰਕ ਆਪਦੇ ਘਰ ਦਾ ਕਰੀ ਜਾਨਾ। ਇਸ ਕਰਕੇ ਸੁਖਬੀਰ ਸਿਆਂ, ਤੂੰ ਚੜਿਆ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦਾ ਸੀ, ਉਹਨਾਂ ਨੇ ਤੈਨੂੰ ਜਾੜਤਾ। ਤੂੰ ਵੀ ਦਿੱਲੀਆਂ ਦੇ ਕਹਿਣਿਆਂ 'ਚ ਚੱਲਿਆ, ਰੁਜ਼ਗਾਰ ਖੋਇਆ। ਤੁਹਾਡੇ ਕੋਲ ਜਿਹੜੇ ਸਾਡੇ ਪੰਜਾਬ ਦੇ ਯੋਧੇ, ਸਾਡੇ ਦੇਸ਼ ਦੇ ਯੋਧੇ ਸੀ, ਉਹਨਾਂ ਨੇ ਘਰ ਕੁਰਬਾਨ ਕੀਤੇ, ਆਪਦੀਆਂ ਜਾਨਾਂ ਕੁਰਬਾਨ ਕੀਤੀਆਂ। ਤੂੰ ਵੀ ਆਪਦੇ ਆਪ ਨੂੰ ਗੁਰਾਂ ਦਾ ਕਹਿਣ ਵਾਲਾ, ਗੁਰੂਆਂ ਨੇ ਵੀ ਘਰ ਬਰਬਾਦ ਕੀਤੇ ਸੀ।